ਸਾਡਾ ਬਾਦਲਾਂ ਨੂੰ ਖੁੱਲ੍ਹਾ ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਪ੍ਰਕਾਸ਼ ਸਿੰਘ ਬਾਦਲ ਸੋਲਾਂ ਸਾਲ ਜੇਲ੍ਹ ਵਿੱਚ ਰਿਹਾ, ਨਹੀਂ ਤਾਂ ਅਸੀਂ ਸਾਬਤ ਕਰ ਦਿਆਂਗੇ ਕਿ ਉਸ ਦੀ ਕੈਦ ਇਸ ਤੋਂ ਅੱਧੀ ਵੀ ਨਹੀਂ ਸੀ। ਇੰਨਾ ਕੁ ਇਸ਼ਾਰਾ ਕਾਫ਼ੀ ਹੈ ਕਿ ਬਾਦਲ ਦੀ ਸਭ ਤੋਂ ਲੰਬੀ ਕੈਦ ਐਮਰਜੈਂਸੀ ਵੇਲੇ ਬਾਕੀ ਆਗੂਆਂ ਨਾਲ ਹੀ ਕਰੀਬ ਡੇਢ ਕੁ ਸਾਲ ਦੀ ਸੀ। ਬਾਕੀ ਸਾਰੀ ਕੈਦ ਇਸ ਤੋਂ ਛੋਟੇ ਵਕਫ਼ਿਆਂ ਦੀ ਸੀ। ਸੋਲਾਂ ਸਾਲ ਵਾਲਾ ਝੂਠ ਵੱਡੇ ਬਾਦਲ ਨੇ ਲਗਾਤਾਰ ਕਈ ਸਾਲ ਵੇਚਿਆ ਤੇ ਵਾਰ-ਵਾਰ ਬੋਲ ਕੇ ਇਸ ਨੂੰ ਸੱਚ ਬਣਾ ਲਿਆ। ਉਹਨਾਂ ਲੋਕਾਂ ਤੇ ਵੀ ਤਰਸ ਆਉਂਦਾ ਹੈ ਜਿਨ੍ਹਾਂ ਨੇ ਇਸ ਨੂੰ ਸੱਚ ਮੰਨ ਲਿਆ। ਮੋਦੀ ਨੇ ਇਸੇ ਚੱਕਰ ਵਿੱਚ Nelson Mandela ਨਾਲ ਤੁਲਨਾ ਕਰ ਦਿੱਤੀ। ਬਾਦਲ ਦੇ ਬਰਾਬਰ ਹੀ jathedar tohra ਅਤੇ ਹੋਰ ਆਗੂਆਂ ਨੇ ਜੇਲ੍ਹਾਂ ਕੱਟੀਆਂ, ਪਰ ਸੋਲਾਂ ਸਾਲਾਂ ਵਾਲੀ ਗੱਪ ਸਿਰਫ਼ ਬਾਦਲ ਲਈ ਹੀ ਮਾਰੀ ਗਈ। ਬਾਕੀ ਜਿਹਨੂੰ ਇੱਕ ਸਾਲ ਦਾ ਮਿਹਣਾ ਮਾਰਿਆ ਸੀ, ਉਸ ਤੇ ਯੂਏਪੀਏ ਲੱਗ ਗਈ ਹੈ। ਸਾਡਾ ਬਾਦਲਾਂ ਨੂੰ ਖੁੱਲ੍ਹਾ ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਪ੍ਰਕਾਸ਼ ਸਿੰਘ ਬਾਦਲ ਸੋਲਾਂ ਸਾਲ ਜੇਲ੍ਹ ਵਿੱਚ ਰਿਹਾ, ਨਹੀਂ ਤਾਂ ਅਸੀਂ ਸਾਬਤ ਕਰ ਦਿਆਂਗੇ ਕਿ ਉਸ ਦੀ ਕੈਦ ਇਸ ਤੋਂ ਅੱਧੀ ਵੀ ਨਹੀਂ ਸੀ। ਇੰਨਾ ਕੁ ਇਸ਼ਾਰਾ ਕਾਫ਼ੀ ਹੈ ਕਿ ਬਾਦਲ ਦੀ ਸਭ ਤੋਂ ਲੰਬੀ ਕੈਦ ਐਮਰਜੈਂਸੀ ਵੇਲੇ ਬਾਕੀ ਆਗੂਆਂ ਨਾਲ ਹੀ ਕਰੀਬ ਡੇਢ ਕੁ ਸਾਲ ਦੀ ਸੀ। ਬਾਕੀ ਸਾਰੀ ਕੈਦ ਇਸ ਤੋਂ ਛੋਟੇ ਵਕਫ਼ਿਆਂ ਦੀ ਸੀ। ਸੋਲਾਂ ਸਾਲ ਵਾਲਾ ਝੂਠ ਵੱਡੇ ਬਾਦਲ ਨੇ ਲਗਾਤਾਰ ਕਈ ਸਾਲ ਵੇਚਿਆ ਤੇ ਵਾਰ-ਵਾਰ ਬੋਲ ਕੇ ਇਸ ਨੂੰ ਸੱਚ ਬਣਾ ਲਿਆ। ਉਹਨਾਂ ਲੋਕਾਂ ਤੇ ਵੀ ਤਰਸ ਆਉਂਦਾ ਹੈ ਜਿਨ੍ਹਾਂ ਨੇ ਇਸ ਨੂੰ ਸੱਚ ਮੰਨ ਲਿਆ। ਮੋਦੀ ਨੇ ਇਸੇ ਚੱਕਰ ਵਿੱਚ Nelson Mandela ਨਾਲ ਤੁਲਨਾ ਕਰ ਦਿੱਤੀ। ਬਾਦਲ ਦੇ ਬਰਾਬਰ ਹੀ jathedar tohra ਅਤੇ ਹੋਰ ਆਗੂਆਂ ਨੇ ਜੇਲ੍ਹਾਂ ਕੱਟੀਆਂ, ਪਰ ਸੋਲਾਂ ਸਾਲਾਂ ਵਾਲੀ ਗੱਪ ਸਿਰਫ਼ ਬਾਦਲ ਲਈ ਹੀ ਮਾਰੀ ਗਈ। ਬਾਕੀ ਜਿਹਨੂੰ ਇੱਕ ਸਾਲ ਦਾ ਮਿਹਣਾ ਮਾਰਿਆ ਸੀ, ਉਸ ਤੇ ਯੂਏਪੀਏ ਲੱਗ ਗਈ ਹੈ।